ਸ਼੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਜਦ ਧਰਮਸ਼ਾਲਾ ਵਿੱਚ ਬੈਠਦੇ ਸਨ ਤਾਂ ਕਈ ਪੁਰਸ਼ ਆਪ ਜੀ ਦੇ ਦਰਸ਼ਨ ਵਾਸਤੇ ਅਤੇ ਕਈ ਉਪਦੇਸ਼ ਲੈਣ ਵਾਸਤੇ ਆਉਂਦੇ ਸਨ। ਇੱਕ ਦਿਨ ਮਾਲੋ ਤੇ ਮੰਗੋ ਦੋ ਸਿੱਖ ਆਏ। ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਾਨੂੰ ਐਸਾ ਉਪਦੇਸ਼ ਕਰੋ ਜਿਸ ਨਾਲ ਸਾਡਾ ਜਨਮ ਮਰਨ ਕੱਟਿਆ ਜਾਵੇ। ਉਹਨਾਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਅਗਨੀ ਤਾਪਣਾ, ਜਲ ਵਿੱਚ ਖੜ੍ਹੇ ਰਹਿਣਾ, ਵਰਤ ਰੱਖਣੇ, ਪੁੱਠਾ ਲਟਕਣਾ, ਇੱਕ ਪੈਰ ਦੇ ਭਾਰ ਬਹੁਤ ਸਮਾਂ ਖੜ੍ਹੇ ਰਹਿਣਾ, ਤੀਰਥਾਂ ਤੇ ਨਿਵਾਸ ਕਰਨਾ, ਫਲ ਫੁੱਲ ਖਾ ਕੇ ਗੁਜ਼ਾਰਾ ਕਰਨਾ ਆਦਿ, ਇਹ ਸਭ ਤਾਮਸੀ ਤਪ ਹਨ। ਇੰਦਰੀਆਂ ਤੇ ਮਨ ਨੂੰ ਇਕਾਗਰ ਕਰਕੇ ਕਥਾ ਕੀਰਤਨ ਵਿੱਚ ਧਿਆਨ ਲਾਉਣਾ, ਪਰਮੇਸ਼ਰ ਦੇ ਗੁਣ ਗਾਉਣੇ ਤੇ ਸੁਣਨੇ, ਸਤਸੰਗ ਕਰਨਾ ਆਦਿ ਇਹ ਰਾਜਸੀ ਤਪ ਹਨ। ਇਹਨਾਂ ਦਾ ਫਲ ਥੋੜ੍ਹਾ ਤੇ ਮਿਹਨਤ ਬਹੁਤੀ ਕਰਨੀ ਪੈਂਦੀ ਹੈ, ਪਰ ਤਾਮਸੀ ਤਪਾਂ ਦਾ ਫਲ ਥੋੜ੍ਹਾ ਤੇ ਮਿਹਨਤ ਬਹੁਤੀ ਕਰਨੀ ਪੈਂਦੀ ਹੈ। ਮਾਲੋ ਨੇ ਕਿਹਾ, ਫਲ ਮਿਹਨਤ ਅਨੁਸਾਰ ਹੀ ਹੁੰਦਾ ਹੈ। ਜੋ ਥੋੜ੍ਹੀ ਮਿਹਨਤ ਕਰੇਗਾ ਉਸ ਨੂੰ ਥੋੜ੍ਹਾ ਤੇ ਜੋ ਬਹੁਤੀ ਕਰੇਗਾ ਉਸ ਨੂੰ ਬਹੁਤਾ ਫਲ ਮਿਲੇਗਾ, ਪਰ ਤੁਸੀਂ ਇਸ ਦੇ ਉਲਟ ਦੱਸਦੇ ਹੋ, ਇਸ ਦਾ ਕੀ ਕਾਰਨ? ਮੇਰਾ ਇਹ ਸੰਸਾ ਨਿਵਰਤ ਕਰੋ ਜੀ। ਗੁਰੂ ਜੀ ਨੇ ਦੱਸਿਆ, ਵੇਖੋ, ਇੱਕ ਆਦਮੀ ਜੰਗਲਾਂ ਵਿੱਚੋਂ ਲੱਕੜਾਂ ਇਕੱਠੀਆਂ ਕਰਕੇ ਬੜੀ ਮਿਹਨਤ ਨਾਲ ਬਾਜ਼ਾਰ ਵੇਚਦਾ ਹੈ ਤਾਂ ਉਸ ਨੂੰ ਥੋੜ੍ਹੇ ਜਿਹੇ ਪੈਸੇ ਹੀ ਮਿਲਦੇ ਹਨ, ਪਰ ਜਿਹੜਾ ਹੱਟੀ ਉੱਤੇ ਆਰਾਮ ਨਾਲ ਬੈਠਾ ਲੂਣ ਤੇਲ ਵੇਚਦਾ ਹੈ, ਉਹ ਉਸ ਲੱਕੜਹਾਰੇ ਤੋਂ ਬਹੁਤੀ ਕਮਾਈ ਕਰ ਲੈਂਦਾ ਹੈ। ਇਸ ਨੂੰ ਉਸ ਦੇ ਮੁਕਾਬਲੇ ਤੇ ਮਿਹਨਤ ਥੋੜ੍ਹੀ ਤੇ ਪੈਸੇ ਬਹੁਤੇ ਮਿਲ ਜਾਂਦੇ ਹਨ। ਇਸ ਤੋਂ ਉਪਰੰਤ ਜਵਾਹਰੀ ਗਦੇਲੇ ਲਾ ਕੇ ਆਰਾਮ ਨਾਲ ਬੈਠੇ ਬਿਠਾਏ ਹੀਰੇ ਮੋਤੀਆਂ ਦਾ ਵਣਜ ਕਰਕੇ ਬਹੁਤ ਵਧੇਰੇ ਕਮਾਈ ਕਰ ਲੈਂਦੇ ਹਨ। ਇਸ ਤਰ੍ਹਾਂ ਹੀ ਤਾਮਸੀ ਤਪ ਭਾਵੇਂ ਬਹੁਤ ਕਠਿਨ ਹੁੰਦਾ ਹੈ, ਪਰ ਇਸ ਨਾਲ ਗਿਆਨ ਪ੍ਰਾਪਤ ਨਹੀਂ ਹੁੰਦਾ, ਪਰ ਕਥਾ ਕੀਰਤਨ ਪੜ੍ਹਨ ਸੁਣਨ ਅਤੇ ਸਤਸੰਗਤ ਕਰਨ ਨਾਲ ਸ਼ਰਧਾ ਪਰਪੱਕ ਹੋ ਜਾਂਦੀ ਹੈ ਅਤੇ ਸ਼ਰਧਾ ਦੇ ਪਰਪੱਕ ਹੋਣ ਨਾਲ ਗਿਆਨ ਹੋ ਜਾਂਦਾ ਹੈ। ਇਸ ਵਾਸਤੇ ਇਸ ਸ਼ਾਂਤਕੀ ਤਪ ਦਾ ਬਹੁਤ ਫਲ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੰਗੋ ਤੇ ਮਾਲੋ ਮਨ ਲਾ ਕੇ ਬਾਣੀ ਪੜ੍ਹਨ ਤੇ ਸੁਣਨ ਲੱਗ ਪਏ। ਕੀਰਤਨ ਸੁਣ ਕੇ ਮਨ ਵਿੱਚ ਇਕਾਗਰਤਾ ਧਾਰਨ ਕਰਕੇ ਪ੍ਰੇਮ ਦਾ ਰਸ ਮਾਣਨ ਲੱਗੇ। ਆਪਣਾ ਉਧਾਰ ਕਰਕੇ ਹੋਰ ਅਨੇਕ ਸਿੱਖਾਂ ਨੂੰ ਸੁਮਾਰਗ ਤੇ ਲਾਇਆ। ਇੱਕ ਕਾਲੂ ਖੱਤਰੀ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਸਨਮੁਖ ਤੇ ਮਨਮੁਖ ਦੇ ਲੱਛਣ ਸਮਝਾਓ। ਗੁਰੂ ਜੀ ਨੇ ਕਿਹਾ, ਸਨਮੁਖ ਉਹ ਪੁਰਸ਼ ਹੁੰਦਾ ਹੈ ਜੋ ਮਿੱਤਰਤਾ ਸਭ ਨਾਲ ਮਿੱਤਰਤਾ ਰੱਖੇ, ਕਰੁਣਾ ਦੂਜਿਆਂ ਦਾ ਭਲਾ ਕਰਨਾ, ਮੁਦਤਾ ਕਿਸੇ ਦੀ ਮਾਣ ਵਡਿਆਈ ਹੁੰਦੀ ਵੇਖ ਕੇ ਅਤੇ ਸੁਣ ਕੇ ਪ੍ਰਸੰਨ ਹੋਵੇ, ਉਪੇਖਿਆ ਰਾਗ ਦਵੈਖ ਤੋਂ ਉੱਪਰ ਰਹਿਣਾ, ਗੁਣਾਂ ਦਾ ਧਾਰਨੀ ਹੋਵੇ ਅਤੇ ਮਨਮੁਖ ਉਹ ਹੈ ਜਿਹੜਾ ਮਨ ਦਾ ਕਹਿਣਾ ਮੰਨ ਕੇ ਭਲਾ ਬੁਰਾ ਨਹੀਂ ਸੋਚਦਾ ਤੇ ਆਪਣੇ ਮਨ ਦੀ ਮਰਜ਼ੀ ਕਰਦਾ ਹੈ। ਇਹ ਉਪਦੇਸ਼ ਸੁਣ ਕੇ ਕਾਲੂ ਸਨਮੁਖ ਤੇ ਮਨਮੁਖ ਦੇ ਲੱਛਣਾਂ ਤੇ ਨਿਸ਼ਚਾ ਧਾਰ ਕੇ ਨਿਹਾਲ ਹੋਇਆ।
ਉਪਰੰਤ ਇੱਕ ਦਿਨ ਗੁਰੂ ਜੀ ਬਹੁਤ ਸਾਰੇ ਸਿੱਖਾਂ ਨਾਲ ਧਰਮਸ਼ਾਲਾ ਵਿੱਚ ਬੈਠੇ ਸਨ। ਮਿੱਠਾ ਤੇ ਸੁਹਾਵਣਾ ਕੀਰਤਨ ਹੋ ਰਿਹਾ ਸੀ, ਜਿਸ ਨੂੰ ਸੁਣ ਕੇ ਸ਼ੁਭ ਮਤ ਜਾਗ ਪੈਂਦੀ ਸੀ। ਭਗਤਾ ਓਹਰੀ ਤੇ ਜਾਪੂ ਵੰਸੀ ਦੋ ਸਿੱਖ ਆਏ ਅਤੇ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਅਸੀਂ ਵਿੱਦਿਆਹੀਨ ਹਾਂ, ਸਾਡਾ ਜਿਵੇਂ ਉਧਾਰ ਹੋ ਸਕੇ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਤੁਸੀਂ ਜੇਕਰ ਸਾਰੇ ਮਨਮੁਖਾਂ ਵਾਲੇ ਕਰਮ ਛੱਡ ਦਿਓ ਤਾਂ ਤੁਹਾਡਾ ਉਧਾਰ ਹੋ ਜਾਏਗਾ। ਤਦ ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਮਨਮੁਖ ਵਾਲੇ ਕਰਮ ਦੱਸੋ ਜਿਹੜੇ ਸਾਨੂੰ ਛੱਡਣੇ ਚਾਹੀਦੇ ਹਨ। ਗੁਰੂ ਜੀ ਨੇ ਦੱਸਿਆ ਕਿ ਦੂਜਿਆਂ ਨਾਲ ਈਰਖਾ ਕਰਨੀ, ਸਾਰਿਆਂ ਨੂੰ ਬੁਰਾ ਜਾਣਨਾ ਅਤੇ ਬੁਰਿਆਈ ਕਰਨੀ, ਹੰਕਾਰ ਕਰਨਾ, ਦੂਸਰਿਆਂ ਨਾਲ ਨਿਰਦਿਆ ਹੋਣਾ, ਆਪਣੇ ਤੋਂ ਮਾੜਿਆਂ ਨੂੰ ਮਖੌਲ ਕਰਨਾ, ਦੂਸਰਿਆਂ ਦੀ ਨਿੰਦਿਆ ਕਰਨੀ, ਕਿਸੇ ਦੀ ਉਸਤਤੀ ਸੁਣ ਕੇ ਸੜ ਬਲ ਜਾਣਾ, ਕਿਸੇ ਦਾ ਉਪਦੇਸ਼ ਨਾ ਮੰਨਣਾ, ਇਹ ਸਾਰੇ ਕਰਮ ਮਨਮੁਖਾਂ ਦੇ ਹਨ। ਇਹਨਾਂ ਨੂੰ ਤੁਸੀਂ ਇਉਂ ਤਿਆਗਣਾ ਕਰੋ ਜਿਵੇਂ ਪਤਝੜ ਦੀ ਰੁੱਤ ਵਿੱਚ ਬ੍ਰਿਛ ਪੱਤਿਆਂ ਨੂੰ ਤਿਆਗ ਦਿੰਦੇ ਹਨ। ਧਰਮ ਦੀ ਕਮਾਈ ਕਰਕੇ ਨਿਰਵਾਹ ਕਰਨਾ ਤੇ ਲੋੜਵੰਦ ਨੂੰ ਉਸ ਵਿੱਚੋਂ ਯਥਾ ਸ਼ਕਤ ਦੇਣਾ। ਇਹ ਉਪਦੇਸ਼ ਸੁਣ ਕੇ ਦੋਵੇਂ ਜਣੇ ਇਹ ਨਿਸ਼ਚਾ ਧਾਰ ਕੇ ਕਮਾਈ ਕਰਕੇ ਪਾਰਗ੍ਰਾਮੀ ਹੋ ਗਏ। ਇੱਕ ਦਿਨ ਸ਼ੀਹਾ ਗੱਜਣ ਦੋਵੇਂ ਭਰਾ ਗੁਰੂ ਜੀ ਦੀ ਸ਼ਰਨ ਆਏ, ਬੇਨਤੀ ਕੀਤੀ, ਮਹਾਰਾਜ ਸਾਨੂੰ ਚਾਰ ਪਦਾਰਥਾਂ ਦੀ ਦਾਤ ਬਖਸ਼ੋ ਅਤੇ ਸਾਡਾ ਜਨਮ ਮਰਨ ਕੱਟ ਦਿਓ। ਗੁਰੂ ਜੀ ਨੇ ਕਿਹਾ, ਵਾਹਿਗੁਰੂ ਨਾਮ ਦਾ ਸਿਮਰਨ ਕਰੋ, ਤੁਹਾਨੂੰ ਚਾਰ ਪਦਾਰਥ ਧਰਮ, ਅਰਥ, ਕਾਮ ਅਤੇ ਮੋਖ ਉਸ ਤੋਂ ਪ੍ਰਾਪਤ ਹੋ ਜਾਣਗੇ। ਉਹਨਾਂ ਨੇ ਕਿਹਾ, ਮਹਾਰਾਜ ਸਾਨੂੰ ਵਾਹਿਗੁਰੂ ਸ਼ਬਦ ਦੇ ਅਰਥ ਸਮਝਾਓ। ਗੁਰੂ ਜੀ ਨੇ ਕਿਹਾ, ਵਾਹ ਮਤਲਬ ਅਚਰਜ ਨੂੰ ਕਹਿੰਦੇ ਹਨ, ਜਿਸ ਦੀ ਸੱਤਿਆ ਸਾਰੇ ਜਗਤ ਵਿੱਚ ਪ੍ਰਗਟ ਹੈ, ਅਤੇ ਗੁਰੂ ਜੋ ਅੰਧਕਾਰ ਸਮਾਨ ਜੜ ਦੇਹੀ ਨੂੰ ਚੇਤੰਨ ਸੱਤਾ ਦਾ ਪ੍ਰਕਾਸ਼ ਦਿੰਦਾ ਹੈ, ਉਹ ਵਾਹਿਗੁਰੂ ਹੈ। ਉਹਨਾਂ ਨੇ ਇਹ ਬਚਨ ਮੰਨ ਕੇ ਵਾਹਿਗੁਰੂ ਨਾਮ ਦਾ ਸਿਮਰਨ ਆਰੰਭ ਕੀਤਾ ਔਰ ਸ਼ੁਭ ਕਰਮਾਂ ਵਿੱਚ ਪ੍ਰਵਿਰਤ ਹੋ ਗਏ। ਸ਼ੀਹੇ ਦੀ ਇੱਕ ਕੰਨਿਆ ਦਾ ਵਿਆਹ ਸੀ। ਉਸਨੇ ਜੰਨ ਵਾਸਤੇ ਬਹੁਤ ਤਰ੍ਹਾਂ ਦੇ ਭੋਜਨ, ਮਠਿਆਈ ਆਦਿਕ ਤਿਆਰ ਕਰਵਾਏ। ਅਚਨਚੇਤ ਹੀ ਗੁਰੂ ਜੀ ਦੇ ਦਰਸ਼ਨ ਵਾਸਤੇ ਜਾਂਦੇ ਹੋਏ ਸਿੱਖ ਉਸ ਦੇ ਘਰ ਆ ਗਏ। ਸ਼ੀਹੇ ਨੇ ਜੰਨ ਵਾਸਤੇ ਤਿਆਰ ਕੀਤਾ ਹੋਇਆ ਪਕਵਾਨ ਉਹਨਾਂ ਸਿੱਖਾਂ ਨੂੰ ਛਕਾ ਦਿੱਤਾ। ਦੂਸਰੇ ਦਿਨ ਜੰਨ ਨੇ ਆਉਣਾ ਸੀ, ਇਸ ਕਰਕੇ ਸ਼ੀਹੇ ਦੀ ਇਸਤਰੀ ਨੇ ਬਹੁਤ ਚਿੰਤਾ ਕਰਕੇ ਕਿਹਾ, ਕੱਲ੍ਹ ਬਰਾਤ ਆਏਗੀ ਤਾਂ ਉਸ ਨੂੰ ਕੀ ਦਿਆਂਗੇ? ਸ਼ੀਹੇ ਨੇ ਕਿਹਾ, ਗੁਰੂ ਜੀ ਤੇ ਭਰੋਸਾ ਰੱਖ, ਉਹ ਆਪ ਪੈਜ ਰੱਖਣਗੇ, ਤੂੰ ਚਿੰਤਾ ਨਾ ਕਰ। ਦੂਸਰੇ ਦਿਨ ਜਦ ਬਾਰਾਤ ਆਈ ਤਾਂ ਸ਼ੀਹੇ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਪਹਿਲਾਂ ਆਪਣੇ ਸਿੱਖਾਂ ਦੀ ਪੈਜ ਰੱਖਦੇ ਆਏ ਹੋ, ਅੱਜ ਮੇਰੀ ਵੀ ਰੱਖਣੀ, ਮੈਂ ਤੁਹਾਡੀ ਸ਼ਰਨ ਹਾਂ। ਇਹ ਅਰਦਾਸ ਕਰਕੇ ਜਦ ਸ਼ੀਹੇ ਨੇ ਜੰਦਰਾ ਖੋਲ੍ਹ ਕੇ ਵੇਖਿਆ ਤਾਂ ਕੋਠਾ ਜਿਉਂ ਦਾ ਤਿਉਂ ਪਕਵਾਨ ਨਾਲ ਭਰਪੂਰ ਸੀ। ਇਹ ਗੁਰੂ ਜੀ ਦੀ ਮਿਹਰ ਵੇਖ ਕੇ ਸ਼ੀਹਾ ਤੇ ਉਸ ਦੀ ਇਸਤਰੀ ਨੇ ਬੜੀ ਪ੍ਰਸੰਨਤਾ ਨਾਲ ਸਾਰੀ ਜਨ ਨੂੰ ਭੋਜਨ ਵਰਤਾ ਕੇ ਤ੍ਰਿਪਤ ਕੀਤਾ।
ਇੱਕ ਦਿਨ ਫਿਰਨਾ, ਖਹਿਰਾ ਤੇ ਜੋਧ ਮਨ ਵਿੱਚ ਉਪਦੇਸ਼ ਲੈਣ ਦੀ ਇੱਛਾ ਧਾਰ ਕੇ ਗੁਰੂ ਜੀ ਪਾਸ ਆਏ ਅਤੇ ਬੇਨਤੀ ਕੀਤੀ ਕਿ ਜਿਸ ਨਾਲ ਸਾਡੀ ਕਲਿਆਣ ਹੋਵੇ, ਸਾਨੂੰ ਉਹ ਉਪਦੇਸ਼ ਦਿਓ, ਸਾਡੇ ਮਨ ਵਿੱਚ ਸਿੱਖੀ ਪ੍ਰਾਪਤ ਹੋ ਜਾਵੇ ਤੇ ਮੁੜ ਸਾਨੂੰ ਜੰਮਣਾ ਜਾਂ ਮਰਨਾ ਨਾ ਪਵੇ। ਗੁਰੂ ਜੀ ਨੇ ਕਿਹਾ, ਜਿਸ ਦਾ ਮਨ ਨੀਵਾਂ ਹੋਵੇ ਉਸ ਨੂੰ ਸਿੱਖੀ ਪ੍ਰਾਪਤ ਹੁੰਦੀ ਹੈ। ਤੁਸੀਂ ਸਿੱਖਾਂ ਦੀ ਸੇਵਾ ਕਰੋ, ਪਿਛਲੀ ਰਾਤ ਉੱਠ ਕੇ ਇਸ਼ਨਾਨ ਕਰਕੇ ਸ਼ਬਦ ਦਾ ਅਭਿਆਸ ਕਰੋ, ਸਤ ਸੰਗਤ ਕਰੋ ਤੇ ਵਾਹਿਗੁਰੂ ਨੂੰ ਆਪਣਾ ਮਾਲਕ ਸਮਝੋ। ਗੁਰੂ ਜੀ ਤੋਂ ਇਹ ਸਿੱਖਿਆ ਲੈ ਕੇ ਉਹ ਦੋਵੇਂ ਇਸ ਤਰ੍ਹਾਂ ਕਰਨ ਲੱਗ ਪਏ ਅਤੇ ਜਨਮ ਮਰਨ ਤੋਂ ਪਾਰ ਹੋ ਗਏ। ਇਸ ਤਰ੍ਹਾਂ ਹੋਰ ਵੀ ਬੇਅੰਤ ਲੋਕਾਂ ਨੂੰ ਉਪਦੇਸ਼ ਦੇ ਕੇ ਆਤਮਿਕ ਗਿਆਨ ਦਿੱਤਾ ਅਤੇ ਉਹਨਾਂ ਦਾ ਉਧਾਰ ਕੀਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।